ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਨਗਰ ਦਿੱਲੀ ਕਥਾ ਕਰ ਰਿਹਾ ਸੀ। 10 ਤਰੀਕ ਨੂੰ ਕਰੀਬ 9:45 ਵਜੇ ਮੇਰੀ ਗੱਡੀ ਦਾ ਸ਼ੀਸ਼ਾ ਤੋੜ ਕੇ ਤੇ ਕਿਸੇ ਨੇ ਵਿੱਚੋਂ ਬੈਗ ਤੇ ਕੰਪਿਊਟਰ ਤੇ ਹੋਰ ਸਾਜੋ ਸਮਾਨ ਕੱਢ ਲਿਆ। ਮੈਂ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਹੋ ਸਕਦਾ ਵੱਧ ਤੋਂ ਵੱਧ ਇਹ ਸ਼ੇਅਰ ਕਰੋ, ਕਿਉਂਕਿ ਇਹਦੇ ਵਿੱਚ ਗੁਰਮਤਿ ਮੋਤੀ ਦਾ ਤੀਜਾ ਹਿੱਸਾ, ਬਹੁਤਾ ਹਿੱਸਾ ਲਿਖਿਆ ਸੀ, ਸਿਰਫ ਦੋ ਚਾਰ ਲੇਖ ਬਾਕੀ ਰਹਿੰਦੇ ਸਨ। ਉਹ ਘਾਟਾ ਕਦੇ ਨਾ ਪੂਰਾ ਹੋਣ ਵਾਲਾ ਹੈ ਤੇ ਮੈਨੂੰ ਉਹਦਾ ਬੜਾ ਦੁੱਖ ਹੈ। ਮੈਂ ਸਿੱਖ ਜਗਤ ਦੀ ਸੇਵਾ ਕਰਨੀ ਚਾਹੁੰਦਾ ਸੀ। ਅਗਰ ਕਿਸੇ ਨੂੰ ਪਤਾ ਲੱਗੇ ਤਾਂ ਮੈਨੂੰ ਪਲੀਜ਼ ਜ਼ਰੂਰ ਦੱਸੋ। ਦੂਜੀ ਬੇਨਤੀ ਭਈ ਨਵੇਂ ਸਾਲ ਦੀ ਡਾਇਰੀ, ਉਹਦੇ 'ਚ ਵੀ ਪ੍ਰੋਗਰਾਮ ਬੜੀ ਦੂਰ ਤੱਕ ਬੁੱਕ ਹੋਏ ਸਨ ਤੇ ਉਹ ਡਾਇਰੀ ਵੀ ਗੁਆਚ ਗਈ ਹੈ। ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਨੇ ਆਪਣੇ ਅਗਲੇ ਸਾਲ ਪ੍ਰੋਗਰਾਮ ਬੁੱਕ ਕਰਵਾਏ ਹੋਏ, ਉਹ ਇੱਕ ਵਾਰੀ ਮੈਨੂੰ ਜ਼ਰੂਰ ਸੰਪਰਕ ਕਰੋ। 9815663344, 9815663344। ਮੈਂ ਆਸ ਰੱਖਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।